ਤੇ ਚੈੱਕ ਕਰੋ ਵਿਊ ਖੇਤ। ਹਾਂਜੀ, ਭਰਾ ਹੋਣੀ ਬੱਚੇ ਨੂੰ ਖਿਡਾ ਰਹੇ ਆ। ਮੁੰਡੇ ਲੈ ਲਿਆ ਅਸਲਾ।
ਬੱਤੀ।
ਐਂ ਕਰ, ਇੱਧਰ ਇੱਧਰ ਆ ਬੈਠਾ ਸਰਜੀਤ। ਹਾਂਜੀ, ਕੀ ਹਾਲ ਚਾਲ ਚੋਬਰੋ? ਹੋ ਚੁੱਕੀ ਆਪਣੀ ਗੁੱਡ ਮਾਰਨਿੰਗ। ਚਾਹ ਪਾਣੀ ਲਿਆ ਪੀ ਤੇ ਚੱਲਦੇ ਹਾਂ ਹੁਣ ਬਾਹਰ ਭਰਾਵਾਂ ਕੋਲ ਤੇ ਦੇਖਦੇ ਹਾਂ ਕੀ ਮਾਹੌਲ ਸ਼ੋਲ ਆ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ। ਹਾਂਜੀ, ਚੱਲਦੇ ਹਾਂ ਹੁਣ ਆਪਾਂ ਆਪਣੇ ਭਰਾ ਸਰਜੀਤ ਉਹਨਾਂ ਕੋਲ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਹਾਂਜੀ ਵੀਰ ਜੀ, ਆ ਆਪਣੇ ਭਰਾ ਸਰਨੇਕ ਦਾ ਹੈਗਾ ਸਰਵਿਸ ਸਟੇਸ਼ਨ, ਧੋ ਰਿਹਾ ਹੈ ਮੋਟਰਸਾਈਕਲ। ਸਰਨੇਕ ਕਿਵੇਂ, ਸੈੱਟ ਹੈ?
ਸੈੱਟ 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 ਬਾਬਾ।
ਕੰਮ ਪੂਰਾ ਚੱਲ ਰਿਹਾ ਹੈ?
ਹਾਂ, ਵਧੀਆ ਵਧੀਆ, ਤੂੰ ਦੱਸ।
ਬਸ ਠੀਕ ਆ।
ਕਿਹਦੇ ਵਜ੍ਹਾ ਫਿਰ?
ਬਸ ਇੱਥੇ ਹੀ ਆਇਆ ਸੀ, ਮੈਂ ਕਿਹਾ ਭਰਾ ਕੋਲ ਗੇੜਾ ਮਾਰੀਏ। ਇੱਧਰ ਦੇਖੋ ਸੰਦ ਇੱਕ ਬਸ ਬਸ, ਧੰਨਵਾਦ।
ਹੋਰ ਸਕੂਟਰ ਸਕਾਟਰ ਧੋ ਦੀਏ। ਉਹ ਬੰਦਾ ਆ ਫਿਰ ਤਾਂ ਬੰਦਾ ਬਹੁਤ ਖਰਾਬ ਹੈ।
ਗੱਡੀ ਆ ਚੁੱਕੀ ਹੈ।
ਬਜ਼ੁਰਗ ਆਏ ਨੇ ਸਾਡੇ ਕੋਲ, ਸਾਡੇ ਬਜ਼ੁਰਗ ਵੇਂਦੇ ਨੇ ਟਰੈਕਟਰ ਦਾ ਰੰਗ ਨਾ ਪੱਟ ਦੇਣ ਕਿਤੇ।
ਹੋਰ ਉਹ ਦੇਖੋ ਚਮਕਾ ਕੇ ਰੱਖਤਾ।
ਉੱਤੇ ਫਿਰੇ ਨੇ।
ਕੁਆਲਿਟੀ ਦੇਖੋ ਭਰਾ ਦੀ ਧੋਣ ਦਾ, ਲੋਕੀ ਸ਼ਹਿਰੋਂ ਆਉਂਦੇ ਆ ਧੋਣ। ਚਲੋ ਲੱਗਿਆ ਹੋਇਆ ਕੰਮ।
ਪਾ ਸੱਟ ਲੈ।
ਅੱਛਾ, ਪਤਾ ਨਹੀਂ ਕੀ ਸਮਝਾ ਰਿਹਾ ਇਹਨੂੰ। ਕਿਵੇਂ ਨਿੱਕੇ, ਕੰਮ ਸੈੱਟ ਹੈ?
ਠੀਕ ਹੈ, ਠੀਕ ਹੈ। ਸੈੱਟ ਕੰਮ ਨਹੀਂ ਆਇਆ, ਸਾਡੀ ਪਾ ਚੋਰੀ ਹੈ।
ਚੋਰੀ ਏ?
ਹਾਂ, ਪਤਾ ਨਹੀਂ ਕਿਹੜਾ ਚੋਰੀ ਹੈ।
ਚੋਰੀ ਹੋ ਗਈ ਚੋਰੀ,
ਜੇ ਤਾਂ ਬੰਦਾ ਫੜਿਆ ਗਿਆ, ਮੈਂ ਤਾਂ ਦਰਖਾਸਤ ਲਾ ਦੇਣੀ ਹੈ।
ਸਵੇਰੇ ਸਵੇਰੇ ਹੁੰਦੀ ਹੋਈ ਚੋਰੀ।
ਇਹ ਚੋਰੀ ਕੌਣ ਕਰਦਾ ਹੈ?
ਚੋਰੀ ਜੇ ਚੋਰ ਫੜਤਾ ਹੈ ਨਾ।
ਤੇ ਜੇ ਤੂੰ ਆਪ ਹੀ ਕੀਤੀ ਹੋਈ ਚੋਰੀ ਫੇਰ?
ਮੇਰੀ ਚੋਰੀ, मैं चोरी करूंगा तो घर ले जाऊंगा, बच्चा में ले जाऊंगा।
ਹਾਂ, ਤੇ ਘਰੇ ਦੇ ਕੇ ਆਈਏ। ਅੱਛਾ
ਨਹੀਂ, ਸੋਨੀ ਤਾਂ ਨਹੀਂ ਚੋਰੀ ਕਰਦਾ?
मैं तो रात को चोरी करता हूँ, लेके जाता हूँ चोरी।
ਹਾਂ, ਠੀਕ ਹੈ ਠੀਕ ਹੈ।
हाँ, ठीक है।
ਸੋਨੀ।
ਹੋਰ ਚਾਹ ਪਾਣੀ ਮਾਲ ਮੂਲ ਛਕ ਲਿਆ?
हाँ, पर सोनी तो बिल्कुल। हाँ।
ਮਾਲ ਮੂਲ ਛਕ ਲਿਆ?
ਓਏ, ਕਿਹੜਾ ਮਾਲ ਮਾਮੂ ਨਾ ਨਾ ਲਿਆ ਕਰ।
ਹੈਂ, ਓਕੇ, ਚੱਲ ਠੀਕ ਆ।
ਹੋਰ ਓਕੇ।
ਹਾਂਜੀ, ਆ ਬੱਬੂ ਡਰਾਈਵਰ ਆ ਰਿਹਾ ਆਪਣਾ ਭਰਾ, ਉੱਠ ਪਿਆ ਹੁਣ। ਹੋਰ ਕੀ ਹਾਲ ਚਾਲ?
कितने बजे उठता है?
ਵਧੀਆ ਵਧੀਆ ਵਧੀਆ।
ये बहुत लेट उठा है।
ਹੋਰ ਨੇ ਕਿਵੇਂ
ਠੀਕ ਆ, ਠੀਕ ਆ।
ਹੋ ਗਈ ਪਾਪੂ ਸੈੱਟ?
ਬਾਬੂ ਸੈੱਟ ਹੋ ਗਈ।
ਤੇ ਜਿਹੜੀ ਚੋਰੀ ਹੋਈ ਹੈ ਮਿਲ ਗਈ ਕਿ ਨਹੀਂ?
ਮਿਲ ਗਈ, ਮਿਲ ਗਈ, ਮਿਲ ਗਈ।
ਕਿੱਥੋਂ ਮਿਲੀ ਹੈ ਫਿਰ?
ਉਹ ਇਹ ਲੱਭ ਰਹੇ हैं।
ਲੱਭ ਰਹੇ ਆ?
हाँ हाँ, ਯਾਰ, ਇਹ ਸਾਹਮਣੇ ਖੜਾ ਹੈ ਚੋਰ ਸਾਡਾ।
ਹੈਂ? ਅੱਛਾ, ਇਹ ਚੋਰ ਹੈ ਇਹ ਵਾਲਾ। ਕਿੰਨੇ ਦੀ ਗੱਲ ਹੋ ਗਈ ਫਿਰ ਤੁਹਾਡੀ ਦੋਨਾਂ ਦੀ?
ਹਾਂ, ਹੋ ਗਿਆ।
ਰਜਾਮੰਦੀ ਹੋ ਗਈ? ਠੀਕ ਹੈ। ਹੋਰ ਕੋਈ ਗੱਲਬਾਤ ਹੈ?
हाँ, ठीक है, Okay okay.
ਹੁਣ ਕਿੱਥੇ ਜਾਣਾ ਇਸ ਤੋਂ ਬਾਅਦ?
ये मेरा मासा जा रहा है ट्रैक्टर पे।
ਇਸ ਤੋਂ ਬਾਅਦ ਕਿੱਥੇ ਜਾਣਾ?
मैं घर में जा रहा ਬੱਠਲ ਲੈਕੇ ਉਠਾ ਕੇ ਸਟੂਗਾ ਤੂੜੀ ਬੈ।
ਹਾਂ ਠੀਕ ਹੈ ਠੀਕ ਹੈ, ਪਹੁੰਚ। Okay bye.
ਅੱਛਾ, ਲਵਾ ਤੂੰ।
ਬੱਚੇ ਨੂੰ ਖਿਡਾ ਰਹੇ ਆ, ਦੇਖੋ ਬਹੁਤ ਪਿਆਰ ਕਰਦੇ ਬੱਚਿਆਂ ਨਾਲ।
ਹਾਂ, ਆਪਣੇ ਵਿਜੇ ਭਰਾ ਖੜਾ, ਪਤਾ ਨਹੀਂ ਕੀ ਸੋਚੀ ਜਾਂਦੇ। ਬੱਬੂ, ਹੋਰ ਕਿਵੇਂ, ਠੀਕ ਠਾਕ?
ਵਧੀਆ ਵਧੀਆ ਵਧੀਆ।
ਵਾਈਫਾਈ ਲਵਾ ਲਿਆ ਫਿਰ ਰਾਤ?
ਹਾਂ, ਲਵਾ ਲਿਆ।
ਕਿੰਨੇ ਮਹੀਨੇ ਦਾ ਰੀਚਾਰਜ?
3 ਮਹੀਨਿਆਂ ਦਾ।
ਠੀਕ ਆ, ਨਜ਼ਾਰੇ ਹੁਣ?
ਉਹ ਬਹੁਤ ਵਧੀਆ।
ਫੁੱਲ ਇਹਨੇ ਵਾਈਫਾਈ ਹੁਣ ਛੱਡਣਾ, ਦਿਨ ਰਾਤ ਇਹਨੇ ਫੋਨ ਤੇ ਹੀ ਵੜਿਆ ਰਹਿਣਾ। ਅੱਗੇ ਵੀ ਫੋਨ ਤੇ ਹੀ ਰਹਿੰਦਾ ਤੇ ਹੁਣ ਵੀ। ਹੋਰ ਕਿੱਥੇ ਜਾਣਾ ਅੱਜ?
ਜਲਾਲਾਬਾਦ ਕਦੋਂ ਜਾਣਾ ਹੈ?
ਅੱਜ ਗੁਰੂ ਸਾਹਿਬ ਜਾਣਾ ਮੈਰਿਜ ਤੇ।
ਕਿਵੇਂ? ਮੈਰਿਜ ਹੈ?
ਫਿਰ ਆ ਗਿਆ ਵਿਆਹ।
ਬੱਬੂ ਬਿਆਂ ਬਹੁਤ ਖਾਂਦਾ।
ਓ ਕੀ ਹੋ ਗਿਆ? ਡਿੱਗ ਪਿਆ ਕਾਕਾ।
ਠੀਕ ਹੈ, ਠੀਕ ਹੈ। ਆਹ ਦੇਖੋ ਮਨਰੀਤ, ਉੱਪਰ ਉੱਠ।
ਮੰਨੇ।
ਕੀ ਹੋ ਗਿਆ? ਕੀ ਹੋ ਗਿਆ?
ਆਈ ਹੋ ਗਈ, ਖੜਾ ਹੋ।
ਆਈ ਹੋ ਗਈ? ਆ ਜਾਓ, ਦੇਖਦੇ ਹਾਂ ਚਾਚੇ ਦਾ ਡੇਅਰੀ ਫਾਰਮ। ਕਸਟਮਰ ਆ ਚੁੱਕੇ ਨੇ 10 ਵਜੇ। ਕੀ ਮਾਹੌਲ ਚਾਲ?
ਦੇਖੋ, ਮਾਹੌਲ ਸ਼ੋਲ ਵਧੀਆ।
ਦੇਖੋ, ਮੱਝਾਂ ਮੁੱਝਾਂ ਗਾਵਾਂ ਫੁੱਲ ਰੱਖੀਆਂ ਹੋਈਆਂ ਨੇ ਕੁਆਲਿਟੀ ਦੀਆਂ। ਪਤਾ ਨਹੀਂ ਕੰਪਨੀ ਕਿਹੜੀ ਕਿਹੜੀ, ਆਪਾਂ ਨੂੰ ਪਤਾ ਨਹੀਂ। ਆ ਦੇਖੋ, ਚਾਚੇ ਹੁਣੀ ਚਾਹ ਚੁ ਪੀ ਰਹੇ ਆ। ਪੂਰਾ ਮਾਹੌਲ ਸ਼ਾਲ, ਜਨਰੇਟਰ ਜਨਰੇਟਰ ਰੱਖਿਆ ਹੋਇਆ, ਪੂਰੀ ਸੇਵਾ ਹੋ ਰਹੀ ਹੈ।
ਹੂੰ ਕਾਕਾ ਕਿੱਥੇ?
ਇੱਧਰ ਕੰਮ ਕਰਨ ਵਾਲਾ ਭਈਆ ਜਿਹੜਾ ਹੈਗਾ ਉਹ ਰਹਿੰਦਾ ਇੱਥੇ ਹੀ ਰਹਿੰਦਾ, ਇੱਥੇ ਕੰਮ ਕਰਦਾ। ਬਸ ਉਹ ਚਾਚੇ ਹੁਣੀ ਬਿਜ਼ੀ ਆ ਤੇ ਆਪਾਂ ਚੱਲਦੇ ਆ ਫਿਰ ਬਾਹਰ ਨੂੰ। ਹਾਂਜੀ, ਜਾ ਰਹੇ ਸੀ ਬਾਹਰ ਨੂੰ, ਦੇਖਦੇ ਆ ਫਿਰ ਮਾਹੌਲ ਸ਼ਾਲ। ਹਰਨੇਕ ਕੰਮ ਲੱਗਾ ਹੀ ਹੁੰਦਾ, ਜਦੋਂ ਦੇਖੋ ਕੰਮ ਹੀ ਕੰਮ।
ਚਲਾ ਬੈਠ।
ਚੱਲਦੇ ਆ ਪਿੰਡ ਨੂੰ।
ਹਰਨੇਕ ਸਿੰਘ, ਚਲਿਏ ਖੇਤ। ਉਹ ਡਰਾਈਵਰ ਵੀ ਆ ਗਿਆ ਆਪਣੇ।
ਚਲੀਏ ਖੇਤ। ਉਹ ਬੱਬੂ ਡਰਾਈਵਰ ਦੇਖੋ ਸਟੈਂਡ ਕਰਦਾ ਹੋਇਆ।
ਹੋਰ ਵਧੀਆ।
ਵਿਜੇ ਵੁਜੇ ਵਾਰੀ ਬਹੁਤ ਤਿਆਰ ਸ਼ਿਆਰ ਹੋ ਕੇ ਰਹਿੰਦੇ ਆ।
ਹਰਨੇਕ ਸਿੰਘ, ਚਲਿਏ ਖੇਤ ਨੂੰ।
मारो गेड़ा।
ਕੀ ਕਰੀ ਕੀ ਜਾਣਾ?
देख रहा कचरा ठा रहा हूँ।
ਕਦੇ ਬੈਠ ਵੀ ਗਿਆ ਕਰ, ਸਾਰਾ ਦਿਨ ਕੰਮ ਕੰਮ ਬਸ।
ਠਾ ਦੇ
काम बहुत करता हूँ, तुम्हारे को मालूम ही है।
ਖਾ ਲਈ ਰੋਟੀ?
रोटी अभी नहीं खाऊंगा, 3 बजे।
3 ਵਜੇ ਠੀਕ ਹੈ।
ਠੀਕ ਆ।
ਚੱਲ ਠੀਕ ਹੈ ਫਿਰ।
Okay sir.
ਹਾਂ, ਦੇਖੋ ਮੁੰਡਿਓ, ਵਿਜੇ ਚਲੀਏ।
ਹਾਂ, ਚੱਲਦੇ ਆਂ। ਹੈਂ?
ਉਹ ਖੜਾ ਜਸ ਭਰਾ।
ਹਾਂ, ਕਰ।
ਮੋਟਰ ਬੰਦ ਕਰੋ। ਆ ਕੀਤਾ ਡਾਊਨ।
ਬੱਤੀ ਦਾ
ਹਰਨੇਕ ਕੰਮ ਕਰਦਾ ਹੋਇਆ। ਹਰਨੇਕ ਓ ਸੈਟ ਆ।
ਐ ਕਰਦੇ ਮਾੜਾ ਜਿਹਾ।
ਆਪਣੀ ਸ਼ਾਪ, ਸਰਪੰਚ ਦਾ ਘਰ ਤਾਏ ਹੋਣਾ ਦਾ ਉਹ ਹੈਗਾ।
ਸਾਹਮਣੇ ਬਾਗ ਕਦਰ
ਮਾਰਦੇ ਆ ਗੇੜਾ ਫਿਰ।
ਵਾਪਸੀ।
ਸੰਗਾਰ ਸੰਡੇ ਹੁੰਦਾ ਸੰਡੇ।
ਰਾਬਾ।
ਇਹ ਆਪਣਾ ਸ਼ਮਸ਼ਾਨ ਘਾਟ ਪਿੰਡ ਦਾ। ਦੇਖੋ ਸੰਗਤ, ਇਹ ਆਪਣੇ ਆ ਕੇ ਖੇਤ ਦਿਖਾਉਂਦੇ ਅੱਗੇ ਜਾ ਕੇ। ਤੇ ਚੈੱਕ ਕਰੋ ਵਿਊ ਖੇਤ।
ਹਾਂ, ਪੱਠੇ ਪੁੱਠੇ ਇੱਥੇ ਆਪਾਂ ਵੱਢ ਲਈਦਾ। ਮੋਟਰ ਹੈ ਇੱਥੇ। ਆਪਾਂ ਹੁਣ ਹੋਰ ਮਹੀਨੇ ਦੋ ਤੱਕ ਕੋਠੀ ਤਿਆਰ ਕਰਨੀ ਆ ਖੇਤ ਦੀ, ਵਧੀਆ ਜੀ ਕਰਾਂਗੇ, ਕੋਈ ਨਕਸ਼ਾ ਬਣਾਵਾਂਗੇ।
ਪੂਲ ਬਣਾਉਣਾ ਨਾਲ।
ਪੂਲ ਦੇਖਦੇ ਹਾਂ, ਖਾਡੇ ਨੂੰ ਪੱਟ ਕੇ ਇੱਥੇ ਪੂਲ ਤਿਆਰ ਕਰ ਦਾਂਗੇ। ਤੇ ਇਹ ਆਪਣੇ ਟਾਵਰ ਲੱਗਿਆ ਹੋਇਆ ਇੱਧਰ ਪਿੰਡ ਦੇ ਨਾਲ ਹੀ 5G। ਸਾਹਮਣੇ ਸਾਸੰਗਰ ਦਾ ਵਿਊ ਦੇਖੋ। ਇੱਧਰ ਪਿੰਡ ਆ ਗਿਆ ਤੇ ਸਰਜੀਤ ਦੇਖੋ ਆਨੰਦ ਮਾਣ ਰਿਹਾ ਪੂਰਾ ਠੰਡੀ ਠੰਡੀ ਹਵਾ ਦਾ। ਹਾਂਜੀ, ਹੁਣ ਆਪਣਾ ਭਰਾ ਸਰਜੀਤ ਆਪਾਂ ਨੂੰ ਛੱਡਣ ਜਾ ਰਿਹਾ ਘਰ, ਤੇ ਫਿਰ ਆਪਾਂ ਦੇਖਦੇ ਹਾਂ ਕੰਮ ਕਾਰ ਕਰਕੇ ਫਿਰ ਸ਼ਹਿਰ ਸ਼ੁਰ ਗੇੜਾ ਲਾਉਂਦੇ ਹਾਂ। ਵੀਰ, ਆਪਾਂ ਹੋ ਗਏ ਸੀ ਰੈਡੀ। ਆਪਣੇ ਭਰਾ ਸਰਜੀਤ ਦਾ ਫੋਨ ਆਇਆ ਸੀ ਤੇ ਕਹਿੰਦਾ ਪਤਾ ਨਹੀਂ ਬਾਜ਼ਾਰ ਜਾਣਾ ਕੰਪਿਊਟਰ ਬਣਾਉਣ, ਤੇ ਚੱਲਦੇ ਆਂ ਫਿਰ ਦੇਖਦੇ ਆਂ ਤਿਆਰ ਹੋਇਆ ਕਿ ਨਹੀਂ ਭਰਾ। ਆਹ ਦੇਖੋ ਬੈਠਾ, ਚੱਲ ਚੱਲਦੇ ਆਂ।
ਕਿਵੇਂ ਚਲੀਏ?
ਦੇਖੋ ਮੁੰਡਿਓ, ਪੈਸਾ ਹੀ ਪੈਸਾ ਕਮਾ ਰਿਹਾ ਮੁੰਡਾ।
ਕਿਵੇਂ, ਕਿੰਨੇ ਟਾਈਮ ਤੱਕ ਚਲੀਏ?
ਆ ਵਿਜੇ ਦੇਖੋ ਪਤਾ ਨਹੀਂ ਕੀ ਕਰ ਰਿਹਾ।
ਓਏ,
ਕੀ ਗੱਲ ਵਿਜੇ, ਸਾਈਡ ਹੈ? ਠੀਕ ਹੈ ਸਭ? ਕਿਵੇਂ?
ਕਿੰਨੇ ਟਾਈਮ ਤੱਕ ਚਲੀਏ? ਚਾਹ ਪੀਣੀ ਹੁਣ?
ਚਾਹ ਪੀ ਲੈ, ਫਿਰ ਚੱਲਦੇ ਹਾਂ।
15-20 ਮਿੰਟ ਲੱਗਣਗੇ।
ਚੱਲ ਠੀਕ ਹੈ, ਕੋਈ ਨਾ।
ਚੱਲ ਫਿਰ ਚੱਲੀਏ।
ਠੀਕ ਹੈ। ਹਾਂਜੀ, ਆਹ ਦੇਖੋ ਆਪਣੇ ਭਰਾ ਕੰਮ ਬਹੁਤ ਕਰਦਾ, ਪੱਠੇ ਲੈ ਕੇ ਆਇਆ ਹੁਣ। ਤੇ ਕਿਵੇਂ ਲੈ ਪੱਠੇ?
ਹੋਰ ਤੁਸੀਂ ਨਹੀਂ ਜਾਣਾ ਜਲਾਲਾਬਾਦ?
ਆਹ ਦੇਖੋ ਸੋਨਾ ਪੱਠੇ ਟਾਉਂਦਾ ਹੋਇਆ ਜੋੜੀ ਹੈ।
ਕਦੋਂ ਜਾਣਾ ਜਲਾਲਾਬਾਦ ਕਦੋਂ?
ਜਾਂਦੇ ਆ ਬਸ ਚਾਹ ਚੂ ਪੀ ਕੇ। ਆਹ ਦੇਖੋ ਡੰਗਰਾਂ ਦੀ ਕਰਦੇ ਸੇਵਾ। ਚੋਬਰ ਹੋ ਚੁੱਕਿਆ ਤਿਆਰ ਤੇ ਹੁਣ ਚਾਹ ਦੀ ਹੋ ਰਹੀ ਹੈ ਵੇਟ, ਤੇ ਦੇਖਦੇ ਆ ਸੋਨਾ ਕੀ ਕਰ ਰਿਹਾ। ਸੋਨੇ, ਕੀ ਹਾਲ ਚਾਲ? ਕੀ ਕਰ ਰਿਹਾ?
ਵਧੀਆ ਭਾਈ।
ਕੀ ਕਰ ਰਹੇ ਹੋ? ਕੀ ਹੋ ਗਿਆ?
आ कट्टे को फोड़ा बज गया ही, इसको दवाई लगा रहे हैं।
अच्छा, दवाई लगा रहे हो?
हाँ,
क्या पाट गया था?
बहुत पाट गया था।
ठीक है
ਹੁਣ ਹੋ ਨਹੀਂ ਗਿਆ ਸੈੱਟ ਅੱਗੇ ਨਾਲ?
अभी तो नहीं होया है, बस थोड़ा ही रह गया है।
ਅੱਛਾ, ਲਾ ਦੇ ਦਵਾਈ ਚੰਗੀ ਤਰ੍ਹਾਂ।
ਠੀਕ ਹੈ। ਇੰਨਾ ਜ਼ਿਆਦਾ ਹੋ ਗਿਆ?
हाँ, ये तो बचे मसे, इतना पाट गया सी इतना।
ਠੀਕ ਹੈ ਠੀਕ ਹੈ ਠੀਕ ਹੈ। ਕਰਦੇ ਕਰਦੇ ਪੂਰੇ ਠੀਕ ਕਰਦੇ ਨੂੰ। ਕਿੰਨੇ ਦਿਨਾਂ ਚ ਹੋ ਜਾਏਗਾ ਠੀਕ?
बस ये हो जाएगा 2-4 दिनों तक।
ਠੀਕ ਹੈ ਠੀਕ ਹੈ।
हाँ,
ਚਲ ਕਰਦੇ ਫਿਰ ਚਾਹ ਪੀਂਦੇ ਆ।
कोई बात नहीं।
ਠੀਕ ਹੈ।
ਚੱਲ ਮਾਰਦੀ ਆਵਾਜ਼ ਫਿਰ, ਚਾਹ ਬਣ ਗਈ ਹੁਣ।
ਇੱਧਰ ਆਪਣਾ ਭਰਾ ਜੱਸ ਹੋਣੀ ਕਰ ਰਿਹਾ ਸੇਵਾ ਪੌਦਿਆਂ ਦੀ। ਦੇਖੋ ਚੋਬਰ ਸਾਰੇ, ਕੋਈ ਕਿੱਧਰ ਤੁਰਿਆ ਜਾਂਦਾ, ਕੋਈ ਕਿੱਧਰ। ਤੁਸੀਂ ਦੇਖੋ ਕੁਆਲਿਟੀ ਦੇਖੋ ਪੌਦਿਆਂ ਦੀ, ਇੰਨੀ ਸੇਵਾ ਕਰਦਾ ਮੁੰਡਾ।
ਉਹ ਵਿਜੇ ਠੀਕ ਹੋ?
ਹਾਂਜੀ ਭਾਜੀ।
ਬਸ ਵਧੀਆ ਭਰਾ,
ਤੁਸੀਂ ਵੀ ਕਰ ਲਈ ਕਰੋ ਸੇਵਾ ਪੌਦਿਆਂ ਦੀ।
ਅਸੀਂ ਬਹੁਤ ਕੀਤੀ ਸੇਵਾ।
ਹੋਰ ਜੱਸ, ਇੱਕ ਆਦਾ ਬੂਟਾ
ਇਹ ਕਿੰਨੂ ਦਾ ਜੀ
ਕਿੰਨੂ ਲੱਗੇ ਨਹੀਂ?
ਲੱਗੇ ਸੀ, ਖਾ ਲੈ।
ਅੱਛਾ ਖਾ ਲੈ, ਕੱਲੇ ਕੱਲੇ ਖਾ ਗਏ ਯਾਰ, ਪੁੱਛਿਆ ਹੀ ਨਹੀਂ ਤੁਸੀਂ। ਉਧਰ ਦੇਖੋ ਆਹ ਟਮਾਟਰਾਂ ਦੀ ਵੱਲਾਂ ਆ,
ਟਮਾਟਰ ਪਕਾ ਦੇ ਲੁਧਿਆਣੇ ਦਾ
ਲੁਧਿਆਣੇ ਤੋਂ ਆਈਆਂ ਵੱਲਾਂ। ਇਹ ਪਾਲਕ
ਯੂਨੀਵਰਸਿਟੀ। ਲੋਕ ਲਾਉਂਦੇ ਨੇ ਬੂਟੇ, ਆਪਾਂ ਲਾਈਆਂ ਨੇ ਵੱਲਾਂ।
ਵੱਲਾਂ ਵੱਲਾਂ ਜੀ। ਵੀਰ ਸਰਜੀਤ ਭਰਾ ਧੁੱਪ ਸੇਕ ਰਿਹਾ ਪਾਰਕ 'ਚ ਬੈਠ ਕੇ, ਤੇ ਬੈਠ ਕੇ ਚਾਹ ਚੂ ਪੀਂਦੇ ਆਪਾਂ। ਤੇ ਆ ਜੱਸ ਭਰਾ ਆਪਣਾ ਨੌਜਵਾਨ ਮੁੰਡਾ ਕਰ ਰਿਹਾ ਸੇਵਾ। ਤੇ ਆ ਜਾਓ ਵਿਜੇ, ਬੈਠੋ। ਬਣ ਗਈ ਚਾਹ?
ਹਾਂ ਬਣ ਗਈ, ਬੈਠੋ।
ਠੀਕ ਆ। ਉਹ ਹਰਨੇਕ ਵੀ ਆ ਗਿਆ।
ਹਰਨੇਕ ਸਿੰਘ ਹੋਰ
ਆ ਜਾ ਆ ਜਾ,
ਵਧੀਆ ਵਧੀਆ।
ਬੈਠੋ ਬੈਠੋ।
ਬੈਠੇ ਭਰਾ।
ਹੈਂਡਲ ਬਣਾਉਣ।
ਹੋਰ ਦੱਸ ਕੀ ਹਾਲ ਚਾਲ ਆ?
ਵਧੀਆ ਵਧੀਆ।
ਕੰਮ ਹੋ ਗਿਆ?
ਓਕੇ।
ਰੋਟੀ ਰੋਟੀ ਖਾ ਗਈ?
ਹੋਰ ਚਾਹ ਪੀਵੇਂਗਾ?
ਚਾਹ ਬਾਸ ਚਾਹ ਚਾਹ ਉਹ ਡੈਂਟ ਚੁਗਦਾ ਪਏ ਖਿੱਚੜ ਹੈ।
ਤੇ ਵੱਢ ਲੈ ਪੱਠੇ ਵਗੈਰਾ, ਪੱਠੇ ਵੱਢ ਲੈ।
ਆਪ ਪਾਈ ਦੀ ਜਾ ਦਾ ਪਾਈ ਹੈ।
ਅੱਛਾ ਦਾਲ ਤੇ ਕੰਮ ਆ ਗਏ ਤੇ ਮੁੱਲ ਲੈ ਲਓ ਪੱਠੇ।
ਦਾਲ ਤੇ ਆ ਗਿਆ ਯਾਰ। ਅਮੁਲ ਕਹੀਂ ਪਤਾ ਹੀ ਨਹੀਂ, ਸਾਡੇ ਨਹੀਂ ਕੰਜੂਸੀ ਵੀ ਨਹੀਂ ਕਰਦਾ।
ਹੈਂ
ਹਾਂਜੀ, ਆਪਣਾ ਭਰਾ ਲੈ ਕੇ ਆ ਰਿਹਾ ਚਾਹ। ਚਾਹ ਪੀਂਦੇ ਆ ਤੇ ਫਿਰ
ਜ਼ਿੰਦਗੀ ਦੇ ਲੈਸਨ ਦੇ ਚੱਕ ਦੋ ਜੀ।
ਹਾਂਜੀ ਚਾਹ ਪੀਂਦੇ ਹੋਏ ਆਪਣੇ ਭਰਾ ਵਿਜੇ।
ਸਵੇਰੇ ਕਰਾਂਗੇ ਤੇਰਾ।
ਠੀਕ ਠਾਕ?
ਬਸ ਵਧੀਆ, ਤੂੰ ਦੱਸ।
ਬਸ ਠੀਕ ਆ। ਕਿੰਨੇ ਟਾਈਮ ਜਾਣਾ ਆਪਾਂ?
ਬਸ ਚਾਹ ਪੀ ਲੈ, ਹੁਣ ਨਿਕਲ ਚਲੀਏ।
ਸੋਨੇ ਨੇ ਕਰ ਲਿਆ ਕੰਮ ਕੰਪਲੀਟ ਤੇ ਹੁਣ ਆ ਰਿਹਾ।
ਆਇਆ ਸੋਨੇ, ਬੈਠ ਕੇ
ਚਾਹ ਪੀਣ
ਹੋ ਗਿਆ?
ਬਹਿ ਜਾ।
ਦਵਾਈ ਦਵਾਈ ਲੱਗ ਗਈ?
लग
ਮੁੰਡੇ ਨੂੰ ਬਿਸਕੁਟ ਲੈ ਕੇ ਖਵਾਓ।
नहीं बिस्कुट
ਚਾਹ ਦਿਓ ਯਾਰ।
ਆ ਜਾ।
ਹੋਰ ਚਾਹ ਪੀ ਕੇ ਹੁਣ ਕੀ ਕਰਨਾ ਤੂੰ?
चाय पी के उन्हें पट्ठे पाएंगे, पट्ठे पा गए, खेत में तार लाने
ਹਾਂ
ਚੱਲ ਰਵੀ ਜਲਦੀ ਕਰ ਓਏ,
जाएंगे, उसमें
ਬਸ ਚੱਲਦੇ ਆ।
ਚੱਲ ਬਸ ਮੈਂ ਲੈ ਕੇ।
उसमें गां बढ़ती है बहुत।
ਅੱਛਾ ਤਾਰ ਲਾਉਣੀ ਹੈ, ਨੁਕਸਾਨ ਕਰਦੀ ਹੈ ਨਾ ਖੇਤ ਦੇ।
हाँ तार लगा। हाँ
ਚਲੋ ਚੱਲ ਠੀਕ ਆ, ਪੀ ਚਾਹ। ਹੋਰ ਬਿਸਕੁਟ ਲਿਆ ਦਈਏ?
ना ना बस।
ਚੱਲ ਠੀਕ ਹੈ ਜੀ। ਵੀਰ ਜੀ ਬਾਜ਼ਾਰ ਪਹੁੰਚ ਚੁੱਕੇ ਆ, ਕਰਦੇ ਆ ਬਾਜ਼ਾਰ 'ਚ ਐਂਟਰੀ ਤੇ ਦਿਖਾਉਣਾ ਫਿਰ ਤੁਹਾਨੂੰ ਕਿਹੜੀ ਸ਼ਾਪ ਤੇ ਜਾਣਾ ਹੈ ਪਹਿਲਾਂ।
ਵਿੱਚ ਦੀ ਕਰਦੀ ਵਿੱਚ ਦੀ ਲੈ ਚਲੀਏ।
ਕਿਵੇਂ? ਹਾਂ ਵਿੱਚ ਦੀ ਚੱਲ, ਇੱਧਰ ਵਿੱਚ ਦੀ। ਦੇਖੋ ਵੀ ਦੇਖੋ ਇੱਧਰ ਕਿੱਧਰ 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 ਫਿਰਨਾ ਹੈ?
ਚੱਲ ਚੱਲ ਆ ਗਿਆ ਬਸ।
ਚਾਚਾ ਪਤਾ ਨਹੀਂ ਖਲ ਖੁਲ ਲੈਣ ਆਇਆ।
ਇਹ ਖਾਲੀ ਲੈਣ ਆਇਆ ਹੁਣ।
ਚਲੋ
ਦਾ ਕੋਈ ਫਰਕ ਹੁੰਦਾ ਹੈ ਲੈਮਨ ਕਰਕੇ ਐਂ ਹੁੰਦਾ।
ਸੁਰਜੀਤ ਪੁੱਛ ਰਿਹਾ।
ਉਹ ਵੀ ਜੋ ਲੰਮੇ ਵਾਲ ਨਹੀਂ ਵੱਜ ਗਏ, ਉਹਦਾ ਵੀ ਆਪਾਂ ਕੀਤੀ ਸੀ, ਉਹਦਾ ਵੀ ਆਉਣਾ।
ਫਿਰ CPU ਫੜਾ ਦਾ ਦੁਕਾਨ ਤੇ, ਤੇ ਬਾਈ ਹੁਣ ਕਹਿੰਦੇ ਘੰਟੇ ਕੁ ਤੱਕ ਆਇਆ ਜੇ, ਵਿੰਡੋ ਵੁੰਡੋ ਕਰਾਉਣੀ ਤੇ ਹੋਰ ਪਤਾ ਨਹੀਂ ਕੀ ਪੰਗਾ, ਤੇ ਆਉਂਦੇ ਆ ਘੰਟੇ ਤੱਕ ਬਾਜ਼ਾਰ ਪਹੁੰਚਦੇ। ਨੌਜਵਾਨੋ, ਸਵੇਰੇ ਪੇਪਰ ਵੀ ਹੈਗਾ, ਹੁਣ ਯਾਦ ਆਇਆ ਸੀ, ਤੇ ਤਿਆਰੀ ਵੀ ਕਰਨੀ ਹੈ, ਤੇ ਲੈ ਕੇ ਆਉਂਦੇ ਆ ਅਸਲਾ।
ਪੇਪਰ ਦੀ ਤਿਆਰੀ ਕਰਨ ਚੱਲਿਆ ਹੁਣ।
ਹਾਂ, ਤਿਆਰੀ ਕਰਨ ਚੱਲੇ ਆ। ਮੁੰਡੇ ਲੈ ਲਿਆ ਅਸਲਾ, ਦੇਖੋ ਅਸਲਾ, ਪੇਪਰ ਦੀ ਹੋਗੀ ਤਿਆਰੀ ਜੀ। ਚਾਚੇ ਹੁਣੀ ਆ ਚੁੱਕੇ ਆ, ਨੌਜਵਾਨ ਮੁੰਡੇ ਸਟਾਰ ਸ਼ਾਪ ਤੇ ਕੱਪੜੇ ਕੁਪੜੇ ਲੈਣ।
ਚੱਲ ਚੱਲ, ਜਵਾਕ ਨੂੰ ਦਵਾਉਣੇ।
ਜਵਾਕ ਨੂੰ ਦਵਾਉਣੇ ਆ ਕੱਪੜੇ।
ਤੂੰ ਬਣਾਣਾ
ਹਾਂਜੀ ਵੀਰ, ਆਪਣੇ ਛੋਟੇ ਨੂੰ Shopping ਕਰਕੇ ਦੇ ਰਹੇ ਆ।
ਖੁੱਲੀ ਯਾਰ, ਇਹ ਤਾਂ ਪੈਂਟ ਕਿੰਨੀ ਕਮਰ ਜ਼ਿਆਦਾ ਹੈ।
ਕਿਵੇਂ ਸੈੱਟ ਕੰਮ
ਹੋਰ
ਠੀਕ ਨਹੀਂ।
ਆ ਗਈ ਪਸੰਦ ਕਿ ਨਹੀਂ? ਹੈਂ, ਉਹ ਪਸੰਦ ਆਈ ਕਿ ਨਹੀਂ? ਚੈੱਕ ਕਰੋ ਮੁੰਡੇ ਦੇ ਡੋਲੇ ਬਾਈ। ਤੇ ਪੈਂਟ ਹੋ ਗਈ ਡਨ, ਤੇ ਹੁਣ ਸ਼ਰਟ ਦੇਖੀ ਜਾਂਦੇ ਆ, ਕੋਟੀ।
ਚੱਲ ਪਾ ਆ ਥੱਲੇ ਵਾਲੀ ਕਰ ਕਰੀਮ ਵਾਲੀ।
ਚੱਲ ਪਾ ਪਾ,
ਮੇਰਾ ਸਹੀ ਜਣਾ ਉਹਨਾਂ 2 ਘੰਟੇ ਲੱਗ ਜਾਣੇ।
ਚੈੱਕ ਕਰੋ ਮੁੰਡਿਓ।
ਸੈੱਟ ਹੈ ਨਾ?
ਹਾਂ ਵੀ ਕਾਕੇ, ਬਲੈਕ ਚਲੇ
ਇੱਧਰ ਵੇਖ, ਇਹਦਾ ਕੰਮ ਸੈੱਟ ਏ।
ਬਲੈਕ।
ਐਂ ਕਰ, ਇੱਧਰ ਇੱਧਰ।
ਸਹੀ ਹੈ, ਪੂਰੀ ਫਿੱਟ।
ਸਹੀ ਹੈ। ਹੋ ਗਈਆਂ ਪੈਂਟਾਂ ਰੈਡੀ, ਸ਼ਰਟ ਰਹਿ ਗਈ ਬਸ ਚਾਚੇ ਦੀ, ਲੈ ਗਏ, ਚੱਲਦੇ ਆ ਫਿਰ।
ਇੱਧਰ
ਵੀਰ ਜੀ ਠੀਕ ਹੈ,
ਇਹਦਾ ਕੀ ਪ੍ਰਾਈਸ ਆ? ਇਹ ਲੱਗੇਗੀ 1300 ਰੁਪਏ ਦੀ।
ਕਰ ਲਈ Shopping ਤੇ ਹੁਣ ਕਰਾਊਡ ਦੇਖੋ ਕਿੰਨਾ ਰਸ਼ ਪਿਆ ਹੋਇਆ ਪੂਰਾ।
ਚੱਲ ਐਂ।
ਚਲੋ ਹਾਂਜੀ ਨੌਜਵਾਨੋ, ਸਰਜੀਤ ਨੂੰ ਲੈ ਕੇ ਆਏ ਸੀ crafty bean ਤੇ। ਹਾਂਜੀ ਵੀਰ ਜੀ, ਆ ਬੈਠਾ ਸਰਜੀਤ। ਕਿਵੇਂ ਲੱਗੀ ਕਾਂਡੀ?
ਵਧੀਆ।
ਖਾ ਪੀ ਕੇ ਹੋ ਗਏ ਫ੍ਰੀ ਤੇ ਹੁਣ ਆਪਾਂ ਪੇਮੈਂਟ ਕਰ
ਚੱਕ ਲਾ।
ਬਾ। ਹਾਂਜੀ ਸੂਝਵਾਨੋ ਵੀਰ, ਆਪਾਂ ਕੌਫੀ ਪੀ ਕੇ ਨਿਕਲ ਚੁੱਕੇ ਆ ਹੁਣ ਬਾਹਰ ਕੈਫੇ ਤੋਂ, ਤੇ ਹੁਣ ਇੱਥੇ CPU ਲੈ ਕੇ ਤੇ ਹਾਂਜੀ ਚੋਬਰੋ ਚੱਲੇ ਸੀ ਹੁਣ ਘਰ ਨੂੰ, ਤੇ ਹੁਣ ਘਰ ਪਹੁੰਚ ਕੇ ਕਰਦੇ ਆਂ ਗੱਲ। ਹਾਂਜੀ ਆਹ ਦੇਖੋ ਆਪਣਾ ਭਰਾ ਜੱਸ ਬੈਠਾ ਹੈ। ਹੋਰ ਕਿਵੇਂ ਸੈੱਟ ਆ?
ਪਹੁੰਚ ਆਏ ਜੀ।
ਹੋਰ ਪਹੁੰਚ ਹੈ, ਕਰਾ ਲਿਆਂ ਦਾ ਰੈਡੀ, ਚਲਾਓ ਹੁਣ ਤੇ ਕਰੋ ਵਲੌਗ ਐਡਿਟ।
ਠੀਕ ਹੈ ਨੌਜਵਾਨੋ ਤੇ ਸੂਝਵਾਨੋ, ਮਿਲਦੇ ਆ ਨੈਕਸਟ ਵਲੌਗ 'ਚ। ਧੰਨਵਾਦ।